ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ, ਮੈਂ ਗਾਂਧੀ ਨਗਰ ਵਿੱਚ ਰਹਿਣ ਵਾਲੀ ਹਾਂ। ਮੇਰੇ ਬ੍ਰਦਰ ਹੋਣੀ ਗਲੀ ਦੇ ਵਿੱਚ ਆ ਰਹੇ ਸੀਗੇ।
ਕਿੰਨੀ ਤਰੀਕ ਦੀ ਗੱਲ?
ਇਹ 23 ਤਰੀਕ ਬਸੰਤ ਵਾਲੇ ਦਿਨ ਦੀ ਗੱਲ ਆ। ਤੇ ਉਹ ਗਲੀ ਦੇ ਵਿੱਚ ਆਂਦੇ ਪਏ ਸੀ, ਛਿੰਦੇ ਐਮਸੀ ਦਾ ਜਿਹੜਾ ਉਹ ਭਤੀਜਾ ਕਿ ਪਤਾ ਨਹੀਂ ਕੌਣ ਹੈਗਾ ਵਾ, ਉਹਨਾਂ ਦੇ ਰਿਸ਼ਤੇਦਾਰ ਦੇ ਵਿੱਚ ਹੀ ਆ। ਤੇ ਉਹਨਾਂ ਨੇ ਵੀ ਮੇਰੇ ਬ੍ਰਦਰ ਹੋਣਾਂ ਦੇ ਆਪਸ ਵਿੱਚ ਗੱਲਾਂ ਗੁੱਲਾਂ ਕਰਦੇ ਪਏ ਸੀ ਤੇ ਉਹਨਾਂ ਨੇ ਚਪੇੜਾਂ ਨਾਲ ਉਹਨਾਂ ਨੂੰ ਕੁੱਟਿਆ। ਤੇ ਫਿਰ ਬਾਅਦ ਵਿੱਚ ਸਾਨੂੰ ਜਦੋਂ ਪਤਾ ਲੱਗਿਆ ਤੇ ਅਸੀਂ ਆਪਦੇ ਬ੍ਰਦਰ ਹੋਣਾਂ ਨੂੰ ਲੈ ਕੇ ਘਰੇ ਆ ਗਏ। ਸਗੋਂ ਅਸੀਂ ਉਹਨਾਂ ਦੇ ਮਾਰ ਕੇ ਲੈ ਆਏ ਘਰੇ ਵੀ ਆਪਾਂ ਲੜਾਈ ਨਹੀਂ ਕਰਨੀ ਕਿਸੇ ਗੱਲੋਂ ਵੀ। ਤੇ ਫਿਰ ਬਾਅਦ ਵਿੱਚ ਉਹ ਜਦੋਂ ਅਸੀਂ ਉਹਨਾਂ ਨੂੰ ਘਰੇ ਲੈ ਕੇ ਗਏ ਤੇ ਬਾਅਦ 'ਚ ਛਿੰਦਾ ਮਾਟੂ ਆਪ ਬੰਦੇ ਲੈ ਕੇ ਆਇਆ 30-40 ਜਣੇ ਸਾਡੇ ਘਰੇ ਆਏ, ਨਾਲੇ ਸਮਾਨ ਭੰਨ ਕੇ ਗਏ ਸਾਡਾ। ਤੇ ਉਦੋਂ ਬਾਅਦ ਵਿੱਚ ਫਿਰ ਪੁਲਿਸ ਵਾਲੇ ਆਏ, ਉਹਨਾਂ ਨੇ ਬੁਲਾਏ ਸੀਗੇ ਜਿਹੜੇ ਪੁਲਿਸ ਵਾਲੇ, ਤੇ ਉਹਨਾਂ ਦੇ ਸਾਹਮਣੇ ਮੇਰੇ ਨਾਲ ਚਪੇੜਾਂ ਚਪੂੜਾ ਮਾਰਦੇ ਸੀ, ਮੇਰਾ ਛੋਟਾ ਬ੍ਰਦਰ ਨੂੰ ਲਿਜਾਂਦੇ ਸੀ ਜੋ ਕਿ ਨਾਬਾਲਗ ਹੈਗਾ ਵਾ, ਤੇ ਨਾਲੇ ਉਹਦੇ ਚਪੇੜਾਂ ਮਾਰ ਕੇ ਗਏ, ਨਾਲੇ ਮੈਨੂੰ ਕੁੱਟ ਕੇ ਗਏ ਆ। ਘਰੇ ਕੋਈ ਵੀ ਨਹੀਂ ਹੈਗਾ ਸੀਗਾ, ਮੇਰਾ ਛੋਟਾ ਬ੍ਰਦਰ ਸੀਗਾ, ਮੇਰੇ ਚਾਚੇ ਦਾ ਮੁੰਡਾ, ਅਸੀਂ ਦੋਨੇ ਸੀਗੇ ਘਰੇ। ਉਹਨੂੰ ਖਿੱਚ ਕੇ ਲਿਜਾਂਦੇ ਸੀਗੇ ਤੇ ਮੈਂ ਉਹਨੂੰ ਮਤਲਬ ਕਿ ਕਹਿੰਦੀ ਸੀ ਵੀ ਮੇਰੇ ਭਰਾ ਨੂੰ ਛੱਡੋ ਤੁਸੀਂ, ਛੋਟਾ ਹੈਗਾ ਵਾ, ਉਹਨੂੰ ਕੁਛ ਵੀ ਆ। ਨਾਲੇ ਮੇਰੇ ਵਾਲ ਪੱਟ ਕੇ ਗਏ, ਨਾਲੇ ਮੇਰੇ ਚਪੇੜਾਂ ਮਾਰ ਕੇ ਗਏ ਆ। ਪੁਲਿਸ ਵਗੈਰਾ ਉਦੋਂ ਸਾਹਮਣੇ ਸੀਗੇ, ਦੋ ਮੁਲਾਜ਼ਮ ਖੜੇ ਹੋਏ ਸੀਗੇ ਸਰਕਾਰੀ ਉੱਥੇ, ਉਹਨਾਂ ਨੇ ਬੁਲਾਏ ਸੀ, ਉਹਨਾਂ ਦਾ ਮੁੰਡਾ ਆਇਆ ਸੀਗਾ ਨਾਲ।
ਨਹੀਂ ਜੀ, ਤੁਹਾਡੀ ਕੁੱਟਮਾਰ ਪੁਲਿਸ ਦੇ ਸਾਹਮਣੇ ਹੋਈ ਆ?
ਹਾਂਜੀ, ਉਹਨਾਂ ਦੇ ਸਾਹਮਣੇ ਹੋਈ ਆ, ਉਹਨਾਂ ਦੇ ਸਾਹਮਣੇ ਮਾਰ ਕੇ ਗਏ ਆ। ਉਹਨਾਂ ਨੇ ਦੇਖਿਆ, ਪੁਲਿਸ ਵਾਲਿਆਂ ਨੇ ਇਹ ਵੀ ਕਿਹਾ ਵੀ ਕੋਈ ਨੀ, ਨਜਾਇਜ਼ ਧੱਕਾ ਕਰਦੇ ਪਏ ਆ, ਅਸੀਂ ਕਰਾਂਗੇ ਉਹਨਾਂ ਨਾਲ। ਉਦੋਂ ਬਾਅਦ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋਈ, ਨਾਲੇ ਸਾਨੂੰ ਇਜਾਜ਼ਤ ਪ੍ਰਤੀ ਲੈ ਕੇ ਸਾਨੂੰ ਚੂੜੇ ਚਾੜੇ ਦੱਸ ਕੇ ਗਏ ਆ ਵੀ ਸਾਨੂੰ ਚੂੜੇ ਕਿਹੜੀ ਗੱਲੋਂ ਦੱਸਦੇ ਆ, ਆਪ ਸਾਰੇ ਜੱਟ ਕੰਬੋਜ ਹੈਗੇ ਆ। ਸਗੋਂ ਸਾਡੇ ਘਰੇ ਆਏ, ਨਾਲੇ ਸਾਡਾ ਸਮਾਨ ਭੰਨ ਕੇ ਗਏ, ਨਾਲੇ ਸਾਨੂੰ ਕੁੱਟ-ਕੁੱਟ ਕੇ ਗਏ ਆ। ਉਦੋਂ ਬਾਅਦ ਵਿੱਚ ਪੁਲਿਸ ਬੁਲਾ ਕੇ ਪਰਚਾ ਵੀ ਸਾਡੇ ਘਰਦਿਆਂ ਦੇ ਦੇ ਦਿੱਤਾ, ਮੇਰੇ ਡੈਡੀ ਹੋਣਾਂ ਤੇ, ਨਾਲੇ ਘਰੋਂ ਸਾਨੂੰ ਬੇਘਰ ਕਰ ਦਿੱਤਾ। ਅਸੀਂ ਹੁਣ ਥਾਂ ਥਾਂ ਤੇ ਭਟਕਦੇ ਫਿਰਦੇ ਆ। ਅਸੀਂ ਸਿਟੀ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਗੌਰਵ ਮੇਰੇ ਚਾਚੇ ਦਾ ਮੁੰਡਾ, ਉਹ ਵੀ ਨਾਬਾਲਗ ਆ, ਨਾਲੇ ਉਹਨਾਂ ਨੂੰ ਨਜਾਇਜ਼ ਉਹ ਪੁਲਿਸ ਵਾਲੇ ਲੈ ਕੇ ਗਏ ਹੱਥ ਕੜੀਆਂ ਲਾ ਕੇ, ਉਹ ਅੱਜ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਹੈਗਾ ਵਾ। ਮੇਰੇ ਪਿਓ ਵੀ 15 ਦਿਨ ਹੋ ਗਏ ਅੱਜ ਲੜਾਈ ਨੂੰ, ਪਿਓ ਵੀ ਮੇਰਾ ਘਰੋਂ ਬੇਘਰ ਹੈਗਾ ਵਾ। ਕਦੀ ਕਿੱਧਰ ਨੂੰ ਜਾਂਦੇ ਅਸੀਂ, ਕਦੀ ਕਿੱਧਰ ਨੂੰ ਜਾਂਦੇ ਆ, ਕੋਈ ਸਾਡੀ ਗੱਲ ਨਹੀਂ ਸੁਣਦਾ ਗਾ। ਅਸੀਂ ਐਸਸੀ ਕਮਿਸ਼ਨ ਨੂੰ ਕਹਿੰਦੇ ਵੀ ਸਾਡੇ ਨਾਲ ਪੂਰਾ ਇਨਸਾਫ ਕੀਤਾ ਜਾਵੇ, ਵੀ ਗਾਂਹ ਨੂੰ ਸਾਨੂੰ ਕੋਈ ਸਾਡੀ ਜਾਤ ਪ੍ਰਤੀ ਲੈ ਕੇ ਸਾਨੂੰ ਚੂੜੇ ਚੱਪੜੇ ਕੋਈ ਨਾ ਦੱਸੇ।
ਇਹ ਮੇਰੇ ਧਿਆਨ 'ਚ ਆਇਆ ਸੀ ਤੇ ਉੱਦੇ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਸਾਂ, ਐਸਐਸਪੀ ਹੈ ਨਹੀਂ ਸੀ, ਐਸਪੀਐਚ ਨੂੰ ਮਿਲੇ ਸਾਂ। ਇਹ ਮਨਪ੍ਰੀਤ ਆ ਕੁੜੀ ਜਿਹੜੀ ਇੱਥੋਂ ਦੀ ਆ ਮੁਕਤਸਰ ਦੀ, ਇਹਦੇ ਵਾਲ ਪੱਟੇ ਤੇ ਪੁਲਿਸ ਦੀ ਮੌਜੂਦਗੀ ਵਿੱਚ ਪੱਟੇ, ਤੇ ਇਹਦੇ ਚਾਚੇ ਤਾਏ ਦੇ ਭਰਾ ਨੂੰ ਪੁਲਿਸ ਫੜ ਕੇ ਲੈ ਗਈ, ਛੋਟੀ ਉਮਰ ਦਾ ਸੀ ਤੇ ਉਹਦਾ ਵੀ ਛੋਟੀ ਉਮਰ ਦਾ ਵੀ ਨਹੀਂ ਖਿਆਲ ਕੀਤਾ ਤੇ ਉਹਨੂੰ ਜੇਲ੍ਹ 'ਚ ਭੇਜਤਾ। ਤੇ ਇਸ ਮਾਮਲੇ 'ਚ ਅਸੀਂ ਐਸਸੀ ਕਮਿਸ਼ਨ ਨੂੰ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਇਸ ਮਾਮਲੇ 'ਚ ਪੁਲਿਸ ਦੀ ਖਿਚਾਈ ਕਰੇ ਤੇ ਜਿਹੜੇ ਜਿਹੜੇ ਅਫਸਰ ਨੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਆ, ਉਹਦੇ ਤੇ ਕਾਰਵਾਈ ਕੀਤੀ ਜਾਵੇ।
ਮੈਂ ਸੰਯੁਕਤ ਸਮਾਜ ਸੁਧਾਰ ਸੰਸਥਾ ਦਾ ਸੂਬੇ ਦਾ ਪ੍ਰਧਾਨ ਹਾਂ ਤੇ ਸਾਡੀ ਸੰਸਥਾ ਵੱਲੋਂ ਅਸੀਂ ਉਹਦੇ ਸਾਹਿਬ ਬਲਮਗੜ੍ਹ ਸਾਹਿਬ ਦੀ ਅਗਵਾਈ ਵਿੱਚ ਐਸਪੀ ਹੈੱਡਕੁਆਟਰ ਨੂੰ ਮੰਗ ਪੱਤਰ ਦੇ ਕੇ ਆਏ ਸੀ ਤੇ ਐਸਪੀ ਹੈੱਡਕੁਆਟਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਇਨਸਾਫ ਹੋਊਗਾ। ਪਰ ਮੈਂ ਧੰਨਵਾਦ ਕਰਦਾ ਐਸਸੀ ਕਮਿਸ਼ਨ ਦਾ, ਜਿਨ੍ਹਾਂ ਨੇ ਸਾਡੀ ਖਬਰ ਪੜ੍ਹ ਕੇ ਐਕਸ਼ਨ ਲਿਆ ਤੇ ਸਾਨੂੰ ਹੁਣ ਆਸ SC commission ਤੇ ਹੀ ਹੈ, ਕਿਉਂਕਿ ਪੁਲਿਸ ਨੇ ਤਾਂ ਉਲਟਾ ਤਾਂ ਇਹ ਕੁੜੀ ਜਿਹੜੀ ਹੈ ਵਿਚਾਰੀ, ਨਾਲੇ ਤਾਂ ਇਹ ਪੁਲਿਸ ਦੇ ਸਾਹਮਣੇ ਇਹਦੇ ਵਾਲ ਪੱਟੇ ਗਏ, ਇਹਨੂੰ ਚਪੇੜਾਂ ਮਾਰੀਆਂ, ਇਹਦੇ ਚਾਚੇ ਦੇ ਮੁੰਡੇ ਨੂੰ ਜਿਹੜਾ ਨਾਬਾਲਗ ਹੈ ਉਹਨੂੰ ਪੁਲਿਸ ਨੇ ਹੱਥ ਕੜੀਆਂ ਲਾ ਕੇ ਜੇਲ੍ਹ 'ਚ ਪੇਸ਼ ਕੀਤਾ, ਜਦ ਕਿ ਲਾ ਨਹੀਂ ਸਕਦੇ ਸੀ। ਫਿਰ 2 ਦਿਨ ਦਾ ਰਿਮਾਂਡ ਵੀ 2 ਕਿ 3 ਦਿਨ ਦਾ ਲਿਆ ਔਰ ਉਸ ਤੋਂ ਬਾਅਦ ਉਹਨੂੰ ਆਮ ਦੂਜੀ ਨਾਬਾਲਗ ਹੋਣ ਦੇ ਬਾਵਜੂਦ ਆਮ ਜੇਲ੍ਹ ਦੇ ਵਿੱਚ ਉਹ ਬੰਦ ਆ ਹਜੇ ਤੱਕ, ਅਜੇ ਤੱਕ ਉਹਦੀ ਜ਼ਮਾਨਤ ਨਹੀਂ ਹੋਈ। ਔਰ ਇਸ ਮਸਲੇ ਦੇ ਵਿੱਚ ਇਹਨਾਂ ਦੇ ਇੱਕ ਪਾਸੇ ਤਾਂ ਕਿ ਇਹਨਾਂ ਦੀ ਕੁੱਟਮਾਰ ਕੀਤੀ, ਇਹਨਾਂ ਦਾ ਘਰ ਭੰਨਿਆ ਔਰ ਪੁਲਿਸ ਨੇ ਇਹਨਾਂ ਨੂੰ ਇਨਸਾਫ ਦੇਣ ਦੀ ਬਜਾਏ ਇਹਨਾਂ ਦੇ ਪਰਿਵਾਰ ਤੇ ਹੀ ਪਰਚੇ ਦਿੱਤੇ ਔਰ ਪਰਚਾ ਦੇ ਕੇ ਇਹਨਾਂ ਦੇ ਦੋ ਬੰਦੇ ਜੇਲ੍ਹ 'ਚ ਆ, ਬਾਕੀ ਜਿਹੜੇ ਆ ਉਹ ਘਰੋਂ ਬੇਘਰ ਹੋਏ ਪਏ ਆ। ਇਸ ਕਰਕੇ ਮੈਂ SC commission ਤੋਂ ਮੰਗ ਕਰਦਾ ਕਿ ਗਰੀਬ ਦਲਿਤ ਹੋਣ ਦੇ ਔਰ ਉਹ ਸਰਮਾਏਦਾਰ ਬੰਦੇ ਆ, ਉਹ ਗਰੀਬ ਬੰਦਿਆਂ ਨੂੰ ਦਬਾਉਣ ਵਾਸਤੇ ਦਬਾਉਣਾ ਚਾਹੁੰਦੇ ਆ ਪੈਸੇ ਦੀ ਤਾਕਤ ਨਾਲ। ਉਹਨਾਂ ਨੇ ਨਾਲੇ ਤਾਂ ਇਹਨਾਂ ਦੀ ਕੁੱਟਮਾਰ ਕੀਤੀ, ਇਹਨਾਂ ਦੇ ਦਰਵਾਜ਼ੇ ਘਰ ਭੰਨੇ ਔਰ ਉਲਟਾ ਇਹਨਾਂ ਤੇ ਪਰਚਾ ਦਰਜ ਕਰਾਇਆ, ਸਿਰਫ ਤੇ ਸਿਰਫ ਵੀ ਇਹ ਸ਼ਡਿਊਲ ਕਾਸਟ ਆ ਤੇ ਉਹ ਸ਼ਡਿਊਲ ਕਾਸਟਾਂ ਨੂੰ ਦਬਾਉਣਾ ਚਾਹੁੰਦੇ ਆ। ਇਸ ਕਰਕੇ ਮੇਰੀ SC commission ਦੇ ਚੇਅਰਮੈਨ ਨੂੰ ਬੇਨਤੀ ਹੈ ਕਿ ਸਾਡੀ ਸ਼ਡਿਊਲ ਕਾਸਟਾਂ ਦੀ ਤੁਹਾਡੇ ਤੱਕ ਹੀ ਫਰਿਆਦ ਹੁੰਦੀ ਹੈ ਤੇ ਇਨਸਾਫ ਦੀ ਵੀ ਆਸ ਸਾਨੂੰ SC commission ਤੋਂ ਹੀ ਹੈ। ਤੇ ਮੈਂ ਬੇਨਤੀ ਕਰਦਾ SC commission ਦੇ ਚੇਅਰਮੈਨ ਸਾਹਿਬ ਨੂੰ ਕਿ ਇਹ ਗਰੀਬ ਨੂੰ ਇਨਸਾਫ ਦਵਾਇਆ ਜਾਵੇ ਤੇ ਜਿਹੜੇ ਡਾਕਟਰਾਂ ਨੇ ਵੀ ਮੁੰਡੇ ਦਾ ਮੈਡੀਕਲ ਕੀਤਾ, ਡਾਕਟਰਾਂ ਨੂੰ ਪਤਾ ਲੱਗ ਜਾਂਦਾ ਉਮਰ ਦਾ, ਪਰ ਡਾਕਟਰਾਂ ਨੇ ਗਲਤ ਮੈਡੀਕਲ ਕੀਤਾ ਮੁੰਡੇ ਦਾ, ਉਹਦੀ ਉਮਰ ਨਹੀਂ ਸਹੀ ਕੀਤੀ, ਉਹ ਉੱਥੇ ਦੱਸੀ, ਤਾਂ ਉਹ ਜਿਹੜੇ ਡਾਕਟਰ ਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇ ਔਰ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਇੱਕ ਨਾਬਾਲਗ ਬੱਚੇ ਨੂੰ ਹੱਥਕੜੀਆਂ ਲਿਜਾ ਕੇ ਉੱਥੇ ਜੇਲ੍ਹ 'ਚ ਪੇਸ਼ ਕੀਤਾ, ਜੱਜ ਦੇ ਪੇਸ਼ ਕੀਤਾ, ਰਿਮਾਂਡ ਲਿਆ ਔਰ ਜੇਲ੍ਹ 'ਚ ਭੇਜ ਕੇ ਆਏ, ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਨਾਲ ਮੈਂ ਇਹ ਵੀ ਕਰਦਾ ਕਿ ਜਿੱਦੇ ਜਿਹੜਾ 10 ਤਰੀਕ ਨੂੰ SC commission ਨੇ ਤਲਬ ਕੀਤਾ ਪੁਲਿਸ ਨੂੰ, ਅਸੀਂ ਆਪਦੇ ਸਾਰੇ ਸਬੂਤ ਲੈ ਕੇ SC commission ਦੇ ਪੇਸ਼ ਹੋਵਾਂਗੇ ਤੇ ਇਨਸਾਫ ਦੀ ਗੁਹਾਰ ਲਾਵਾਂਗੇ।